ਉਹ ਬਚਾ ਲਓ ਇਹ ਪੰਜਾਬ ਨੂੰ, ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਹੁੰਦਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਜਿੱਥੇ ਨੌਜਵਾਨ ਚਿੱਟੇ ਦੇ ਨਾਲ ਮਰ ਰਹੇ ਨੇ ਕਿ ਹੁਣ ਤਾਂ ਹੱਦ ਹੋ ਗਈ, ਹੁਣ ਤਾਂ ਕੁੜੀਆਂ ਵੀ ਚਿੱਟੇ ਦੇ ਆਦੀਆਂ ਹੋ ਗਈਆਂ ਨੇ, ਕੁੜੀਆਂ ਵੀ ਚਿੱਟੇ ਦੇ ਨਾਲ ਝੂਲ ਰਹੀਆਂ ਨੇ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਕਰ ਦਿਓ। ਦੱਸ ਦਿੰਦੇ ਆ, ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੁੜੀ ਵਿਚਕਾਰ ਰੋਡ ਚਿੱਟਾ ਪੀ ਕੇ ਤੁਸੀਂ ਦੇਖੋ ਕਿਵੇਂ ਝੂਲ ਰਹੀ ਹੈ। ਕਿਸੇ ਰਾਹਗੀਰ ਨੇ ਵੀਡੀਓ ਬਣਾਈ ਹੈ ਤਾਂ ਇਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਪੰਜਾਬ ਦੇ ਵਿੱਚ ਹੁਣ ਨੌਜਵਾਨ ਹੀ ਨਹੀਂ, ਪੰਜਾਬ ਦੀ ਕੁੜੀਆਂ ਵੀ ਚਿੱਟੇ ਦੀ ਆਦੀ ਹੋ ਚੁੱਕੀਆਂ ਨੇ। ਤੇ ਲਗਾਤਾਰ ਭਾਵੇਂ ਪੰਜਾਬ ਸਰਕਾਰ, ਪੰਜਾਬ ਪੁਲਿਸ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਪੰਜਾਬ ਦੇ ਚਿੱਟਾ ਖਤਮ ਕਰ ਰਹੇ ਹਾਂ, ਮਾੜੇ ਅਨਸਰਾਂ ਨੂੰ ਫੜ ਰਹੇ ਹਾਂ, ਪਰ ਕਿਤੇ ਨਾ ਕਿਤੇ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਵੱਧ ਰਿਹਾ ਹੈ। ਪੰਜਾਬ ਦੀ ਜਵਾਨੀ ਚਿੱਟੇ ਦੇ ਨਾਲ ਬਰਬਾਦ ਹੋ ਰਹੀ ਹੈ। ਪੰਜਾਬ ਦੇ ਵਿੱਚ ਹੁਣ ਅਗਲੀ ਪੀੜ੍ਹੀ ਜਿਹੜੀ ਕਿਹਾ ਜਾਂਦਾ ਕਿ ਖਤਮ ਹੋਣੀ ਹੈ, ਉਹ ਇਸ ਤਰੀਕੇ ਨਾਲ ਖਤਮ ਹੋਣੀ ਹੈ ਜਦੋਂ ਕੁੜੀਆਂ ਨੇ ਚਿੱਟਾ ਪੀ ਕੇ ਆਪਣੇ ਆਪ ਨੂੰ ਖਤਮ ਕਰਨਾ ਹੈ। ਚਿੱਟੇ ਦੇ ਨਾਲ ਪੀਣ ਨਾਲ ਤੁਸੀਂ ਦੇਖੋ ਕਿ ਕੁੜੀ ਦਾ ਜਦੋਂ ਵਿਆਹ ਹੋਣਾ ਹੈ, ਵਿਆਹ ਤੋਂ ਬਾਅਦ ਬੱਚੇ ਪੈਦਾ ਹੋਣੇ ਤਾਂ ਬੱਚੇ ਵੀ ਚਿੱਟੇ ਦੀ ਆਦੀ ਹੋਣਗੇ। ਜਿਸ ਤਰੀਕੇ ਨਾਲ ਤੁਸੀਂ ਦੇਖੋ ਇਹ ਕੁੜੀ ਜਿਹੜੀ ਚਿੱਟਾ ਪੀ ਕੇ ਝੂਲ ਰਹੀ ਹੈ, ਤਾਂ ਲਗਾਤਾਰ ਪੰਜਾਬ ਦਾ ਫਿਕਰ ਸਤਾਈ ਜਾਂਦਾ ਕਿ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ। ਪੰਜਾਬ ਦੀ ਜਵਾਨੀ ਨੂੰ ਬੜੇ ਯੋਧੇ ਪੀਰਾਂ ਵਾਲੀ ਜਵਾਨੀ ਮੰਨਿਆ ਜਾਂਦਾ ਸੀ, ਜਿਸ ਦੇ ਵਿੱਚ ਕਿ ਕਾਫੀ ਐਦਾਂ ਦੇ ਸੂਰਬੀਰਾਂ ਨੇ ਜਨਮ ਲਿਆ ਹੈ, ਜਿਸ ਦੇ ਨਾਲ ਕਿ ਪੰਜਾਬ ਦੀ ਤੂਤੀ ਬੋਲਦੀ ਸੀ। ਪਰ ਅੱਜ ਪੰਜਾਬ ਕਿਹੜੇ ਰਾਹ ਤੁਰ ਪਿਆ ਹੈ? ਪੰਜਾਬ ਦੀ ਜਵਾਨੀ ਨੂੰ ਬਚਾਉਣ ਦੀ ਬਹੁਤ ਲੋੜ ਹੈ ਬਾਈ। ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਦੇ ਨਾਲ ਕਮੈਂਟ ਕਰ ਦਿਓ। ਜਿੰਨੇ ਵੀ ਨੌਜਵਾਨ ਵੇਖ ਰਹੇ ਨੇ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਅਪੀਲ ਹੈ ਕਿ ਇਸ ਭਿਆਨਕ ਨਸ਼ੇ ਨੂੰ ਨਾ ਲਾਓ, ਜਿਹਦੇ ਨਾਲ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਤਾਂ ਖਤਮ ਹੋਣੀ ਓ ਹੋਣੀ ਹੈ ਤੇ ਹੋਰ ਵੀ ਨੌਜਵਾਨ ਤੁਹਾਨੂੰ ਵੇਖ ਕੇ ਲੱਗ ਰਹੇ ਨੇ। ਪੁਲਿਸ ਭਾਵੇਂ ਲਗਾਤਾਰ ਅ, ਵਾ- ਦਾਅਵੇ ਕਰ ਰਹੀ ਹੈ ਕਿ ਅਸੀਂ ਮਾੜੇ ਅਨਸਰਾਂ ਨੂੰ ਫੜ ਰਹੇ ਹਾਂ, ਪਰ ਕਿਤੇ ਨਾ ਕਿਤੇ ਅਜੇ ਵੀ ਚਿੱਟੇ ਦੇ ਵਪਾਰੀ, ਚਿੱਟਾ ਵੇਚਣ ਵਾਲੇ, ਚਿੱਟਾ ਨੌਜਵਾਨ ਨੂੰ ਲਾਉਣ ਵਾਲੇ ਅਜੇ ਵੀ ਲਗਾਤਾਰ ਧੜੱਲੇਦਾਰ ਨਸ਼ਾ ਵੇਚ ਰਹੇ ਨੇ। ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਇਹਨਾਂ ਪੰਜਾਬ ਦੇ ਵਿੱਚ ਆਏ ਤਸਕਰਾਂ ਨੇ ਬੀੜਾ ਚੁੱਕਿਆ ਹੋਇਆ ਕਿ ਪੰਜਾਬ ਦੀ ਜਵਾਨੀ ਨੂੰ ਖਤਮ ਕਰਨਾ ਹੈ। ਪਰ ਤੁਸੀਂ ਜਿੰਨੇ ਵੀ ਲੋਕ ਦੇਖ ਰਹੇ ਹੋ, ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੇ, ਆਪਣੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ। ਬੱਚਿਆਂ ਦੀ ਜ਼ਿੰਮੇਵਾਰੀ ਆਪਣੇ ਪਰਿਵਾਰ ਦੀ ਹੁੰਦੀ ਹੈ। ਉਸ ਤੋਂ ਬਾਅਦ ਤੁਸੀਂ ਆਪਣੇ ਮੁਹੱਲੇ ਨੂੰ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਦੇਸ਼ ਨੂੰ ਤਾਂ ਹੀ ਬਚਾ ਸਕਦੇ ਹੋ ਜਦ ਅਸੀਂ ਆਪਣੇ ਬੱਚਿਆਂ ਨੂੰ ਬਚਾਵਾਂਗੇ। ਅਗਰ ਘਰ ਘਰ ਦੇ ਵਿੱਚ ਜਾਗਰੂਕਤਾ ਹੋਏਗੀ, ਘਰ ਘਰ ਦੇ ਵਿੱਚ ਸਾਨੂੰ ਪਤਾ ਲੱਗੇਗਾ ਕਿ ਸਾਡਾ ਮੁੰਡਾ, ਸਾਡੀ ਕੁੜੀ ਕਿਹੜੇ ਪਾਸੇ ਜਾ ਰਹੀ ਹੈ। ਮਾਪਿਆਂ ਨੂੰ ਵੀ ਉਹਨਾਂ ਦੀ ਗੌਰ ਕਰਨ ਦੀ ਲੋੜ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਮਾੜੀ ਸੰਗਤ ਵਿੱਚ ਪੈ ਕੇ ਆਪਣੀ ਜਵਾਨੀ ਖਤਮ ਕਰ ਲੈਂਦੇ ਨੇ। ਇਹ ਫਿਰ ਨਸ਼ਾ ਵੱਧਦਾ ਵੱਧਦਾ ਇੰਨਾ ਵੱਧ ਜਾਂਦਾ ਹੈ ਕਿ ਉਸ ਤੋਂ ਬਾਅਦ ਇਸ ਦੇ ਪਿੱਛੋਂ ਵਾਪਸ ਮੁੜਨਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਚਿੱਟੇ ਦਾ ਨਸ਼ਾ ਜਿਹੜੇ ਲੋਕ ਕਰਦੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਦੋਂ ਬੰਦਾ ਕਰਦਾ ਹੈ ਤਾਂ ਉਸ ਸਮੇਂ ਤਾਂ ਇਸ ਤਰੀਕੇ ਦਾ ਜੋਸ਼, ਇਸ ਤਰੀਕੇ ਦਾ ਸਰੂਰ ਆ ਜਾਂਦਾ ਹੈ ਕਿ ਅਸੀਂ ਕੁਝ ਵੀ ਕਰ ਲਈਏ। ਪਰ ਜਦੋਂ ਨਸ਼ਾ ਟੁੱਟ ਜਾਂਦਾ ਹੈ, ਨਸ਼ਾ ਖਤਮ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕਿਸੇ ਵੀ ਤਰੀਕੇ ਦੀ ਅਹ, ਕੋਈ ਐਕਟੀਵਿਟੀ ਸਰੀਰ ਦੇ ਵਿੱਚ ਨਹੀਂ ਹੁੰਦੀ, ਜਿਸ ਤੋਂ ਬਾਅਦ ਸਰੀਰ ਚੱਲਣੋਂ ਹਟ ਜਾਂਦਾ ਹੈ। ਤਾਂ ਬਾਈ ਪੰਜਾਬ ਦੀ ਜਵਾਨੀ ਖਤਮ ਹੋ ਰਹੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਨਾਲ ਕਮੈਂਟ ਕਰ ਦਿਓ। ਇਹ ਕੁੜੀ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਸਾਡਾ ਮਕਸਦ ਕਿਸੇ ਨੂੰ ਨੀਚਾ ਦਿਖਾਉਣਾ ਨਹੀਂ, ਪਰ ਪੰਜਾਬ ਦੀ ਜਵਾਨੀ, ਪੰਜਾਬ ਨੂੰ ਬਚਾਉਣਾ ਸਾਡਾ ਹਰ ਬੰਦੇ ਦਾ ਮਕਸਦ ਹੈ। ਤਾਂ ਅਪੀਲ ਅਸੀਂ ਬਾਰ-ਬਾਰ ਇਹੀ ਕਰਾਂਗੇ, ਪੰਜਾਬ ਦੇ ਜਵਾਨੀ ਜਿੰਨੀ ਵੀ ਦੇਖ ਰਹੀ ਹੈ, ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ, ਤਾਂ ਇਹ ਚਿੱਟੇ ਦਾ ਸੇਵਨ ਨਾ ਕਰੋ ਬਾਈ, ਅਗਲੀ ਪੀੜ੍ਹੀ ਖਤਮ ਹੋ ਜਾਏਗੀ। ਗੁਰੂਆਂ ਪੀਰਾਂ ਦਾ ਨਾਮ ਅਸੀਂ ਖਤਮ ਨਹੀਂ ਕਰਨਾ, ਆਪਣੇ ਗੁਰੂ ਪੀਰਾਂ ਦੀ ਧਰਤੀ ਨੂੰ ਕਾਇਮ ਰੱਖਣਾ ਹੈ ਤੇ ਹਰ ਬੰਦੇ ਦਾ ਸਾਥ ਦਿਓ। ਜਿਹੜੇ ਲੋਕ ਇਸ ਗ੍ਰਸਤ ਦੇ ਵਿੱਚ ਪੈ ਚੁੱਕੇ ਨੇ, ਇਸ ਨਸ਼ੇ ਦੇ ਵਿੱਚ ਪੈ ਚੁੱਕੇ ਨੇ, ਉਹਨਾਂ ਨੂੰ ਸਮਝਾਓ, ਉਹਨਾਂ ਨੂੰ ਸਹੀ ਰਾਸਤੇ ਲੈ ਕੇ ਆਓ। ਜਿਹੜੇ ਨੌਜਵਾਨ ਇਸ ਤੋਂ ਬਚ ਚੁੱਕੇ ਨੇ, ਉਹ ਆਪਣੇ ਨਾਲ ਜੋੜ ਕੇ ਚੰਗੀ ਸੰਗਤ ਦੇ ਵਿੱਚ ਪਾ ਕੇ ਨੌਜਵਾਨੀ ਨੂੰ ਬਚਾ ਲਓ। ਧੰਨਵਾਦ।
ਦਰਬਾਰ ਸਾਹਿਬ ਆਏ ਸੀ ਮੱਥਾ ਟੇਕਣ ਤੇ ਰਸਤੇ 'ਚ ਆਉਂਦੇ ਆਉਂਦੇ ਆ ਦੇਖੋ ਵੀ ਕੁੜੀ ਦਾ ਹਨਾ ਕੀ ਹਾਲ ਆ ਬਿਲਕੁਲ।
ਕੀ ਹਾਲ ਹੈ?
ਇਹ 'ਚ ਉਹ ਹੋਇਆ ਪਹਿਲਾਂ ਚੱਲੀ ਚੱਲੀ ਇੱਧਰ ਨੂੰ ਆ ਗਈ ਹੁਣ ਤੇ ਮੈਨੂੰ ਲੱਗਦਾ ਪੂਰੀ ਇਹ ਸੈੱਟ ਐ ਨਾ ਨਸ਼ੇ ਦੇ ਵਿੱਚ। ਚੱਲ ਚੱਲ ਖਿੱਚ ਖਿੱਚ ਗੱਡੀ ਐਂ ਚੋਂ ਪਿੱਛੇ ਪੈ ਜਾਂਦੀ ਹੈ ਜੀ।